ਓ ਮਾਈਕ ਥੱਲੇ ਕਰੋ ਯਾਰ ਸਭ ਤੋਂ ਪਹਿਲਾਂ ਜਿੱਥੇ ਮੈਂ ਪਰਿਵਾਰਾਂ ਨਾਲ ਰੁੱਖ ਸਾਂਝਾ ਕਰਦਾ ਯਾਰ ਥੋੜਾ ਥੱਲੇ ਕਰ ਲਓ ਲੋਕੋ ਕਿਉਂਕਿ ਬਹੁਤ ਵੱਡੀ ਟਰੈਜੇਡੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਹ ਦੂਜੀ ਤੀਜੀ ਟਰੈਜੇਡੀ ਹੋਈ ਆ ਇਸ ਤੋਂ ਪਹਿਲਾਂ ਸੰਗਰੂਰ 'ਚ ਵੀ ਹੋਈ ਸੀ ਉਸ ਤੋਂ ਬਾਅਦ ਇੱਕ ਥਾਂ ਹੋਰ ਵੀ ਹੋਈ ਸੀ ਮੈਨੂੰ ਐਗਜੈਕਟ ਭੁੱਲਦੀ ਆ ਥਾ ਜੀ ਔਰ ਅੱਜ ਤੀਜੀ ਟਰੈਜੇਡੀ ਹੋਈ ਆ 18 15 ਲੋਕਾਂ ਤੋਂ ਵੱਧ ਸ਼ਾਇਦ 18 ਗਿਣਤੀ ਆ ਰਹੀ 16 ਦੀਆਂ ਆਕੜਾ ਆ ਗਿਆ ਜੀ 16 ਦੀ ਪੁਸ਼ਟੀ ਹੋ ਚੁੱਕੀ ਹੈ 16 ਦੀ ਪੁਸ਼ਟੀ ਹੋ ਗਈ ਹੈ ਜਿਹੜੇ 4 5 ਨੇ ਬਹੁਤ ਸੀਰੀਅਸਲੀ ਇਸ ਲਈ ਇਹ ਆਕੜਾ ਵੱਧ ਵੀ ਸਕਦਾ ਹੈ ਔਰ ਮੈਂ ਤੁਹਾਨੂੰ ਇੱਕ ਗੱਲ ਸਪਸ਼ਟ ਦੱਸ ਦਿਆਂ ਇਸ ਗੱਲ ਨੂੰ ਦਬਾਇਆ ਗਿਆ ਕੱਲ ਦਾ ਸਾਰਾ ਦਿਨ ਮੇਰੇ ਕੋਲ ਕੱਲ ਇਹ ਖਬਰ ਆਈ ਸੀ ਕਿ ਇਸ ਤਰ੍ਹਾਂ ਇਹ ਡੈਥਾਂ ਹੋਈਆਂ ਜਦ ਮੈਂ ਪਿੰਡ ਵਾਲਿਆਂ ਨੂੰ ਪੁੱਛਿਆ ਕਿ ਭਾਈ ਕੋਈ ਪੋਸਟਮਾਰਟਮ ਹੋਇਆ ਕੋਈ ਕੱਲ ਵੀ ਸੰਸਕਾਰ ਹੋਇਆ ਮੈਂ ਉਹ ਹੀ ਦੱਸ ਰਿਹਾ ਸਨਸਕਾਰ ਕਰਾਤੇ ਪੋਸਟਮਾਰਟਮ ਕਰਾਇਆ ਨਹੀਂ ਮਤਲਬ ਸਰਕਾਰ ਨੂੰ ਕੱਲ ਸਮਝ ਆ ਗਈ ਕਿ ਵੀ ਇਹ ਇਲਾਜ ਲਈ ਕਿੱਥੇ ਗਏ ਹਸਪਤਾਲਾਂ 'ਚ ਗਏ ਜੇ ਹਸਪਤਾਲਾਂ 'ਚ ਇਲਾਜ ਲਈ ਗਏ ਤੇ ਜਿਹੜੀ ਹਰਕਤ 'ਚ ਅੱਜ ਪੁਲਿਸ ਪ੍ਰਸ਼ਾਸਨ ਆਇਆ ਉਹ ਤਾਂ ਆ ਗਿਆ ਕਿਉਂਕਿ ਆਕੜਾ ਵੱਧ ਰਿਹਾ ਸੀ ਤਾਂ ਕਬਰਾਂਗੇ ਨਹੀਂ ਤਾਂ ਕੱਲ ਤੱਕ ਤਾਂ ਇਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਿਆ ਮੇਰੇ ਆਪ ਦੇ ਪਿੰਡ ਦੇ ਜ਼ਿੰਮੇਵਾਰ ਸੱਜਣਾ ਨਾਲ ਗੱਲ ਹੋਈ ਉਹ ਕਹਿੰਦੇ ਭਾਜੀ ਇੱਥੇ ਕੋਈ ਬੋਲ ਕੇ ਹੀ ਰਾਜ਼ੀ ਨਹੀਂ ਦੱਸ ਕੇ ਰਾਜੀ ਨਹੀਂ ਅਸੀਂ ਕਹਿ ਰਹੇ ਹਾਂ ਜਰੀਲੀ ਸ਼ਰਾਬ ਨਾਲ ਹੋਈਆ ਮਗਰ ਉਸ ਗੱਲ ਨੂੰ ਦਬਾਇਆ ਜਾ ਰਿਹਾ ਚੋ ਮੈਂ ਕਹਾਂ ਮੈਂ ਐਵੇਂ ਸਿਆਸਤ ਨਹੀਂ ਕਰਨੀ ਕਿਉਂਕਿ ਮੁੱਦਾ ਬੜਾ ਗੰਭੀਰ ਹੈ ਮਗਰ ਅੱਜ ਫਿਰ ਤੁਸੀਂ ਸਾਰਿਆਂ ਨੇ ਬ੍ਰੇਕਿੰਗ ਕਰ ਹੀ ਦਿੱਤੀ ਜੋ ਅਸਲੀਅਤ ਹੈ ਉਹ ਸਾਹਮਣੇ ਆ ਗਈ ਔਰ ਵੇਖੋ ਅ ਸੀਐਮ ਸਾਹਿਬ ਆਣ ਕੇ ਦੁੱਖ ਸਾਂਝਾ ਕਰਨਗੇ ਉਹਨਾਂ ਦੀ ਜ਼ਿੰਮੇਵਾਰੀ ਹੈ ਮਗਰ ਮੈਂ ਪੁੱਛਣਾ ਚਾਹੁੰਦਾ ਫੇਲੀਅਰ ਕਿਹਦਾ ਤੁਸੀਂ ਤਾਂ ਬੜਿਆਂ ਬਿਲਡਿੰਗਾਂ ਢਾ ਰਹੇ ਸੀਗੇ ਨਸ਼ੇ ਦੇ ਖਿਲਾਫ ਆਪਦੀ ਮੁਹਿੰਮ ਚਲਾ ਰਹੇ ਸੀ ਕੀ ਹੋਇਆ ਫਿਰ ਨਛਾਦਾ ਤੁਹਾਡੇ ਨੱਕ ਥੱਲੇ ਵਿਕਰਿਆ 31 ਮਈ ਤੱਕ ਆਏ ਨੇ ਪੂਤ ਪੰਜਾਬ ਨਾਲ ਔਰ ਔਰ ਕੀ ਤੁਸੀਂ ਕੱਲਾ ਗਰੀਬ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਕੇ ਚਲੇ ਜਾਓਗੇ ਕੀ ਉਹਨਾਂ ਦੀ ਚੁੱਕੀ ਉਹ ਜਿਹੜੇ ਨਾਲ ਦੀ ਡੈਥ ਹੋਈ ਆ ਉਹਨਾਂ ਦੇ ਬ੍ਰਾਈਦਰ ਨਰਸੀ ਉਹਨਾਂ ਦੇ ਘਰ ਤੇ ਉਹਨਾਂ ਦੇ ਘਰ ਤੱਕ ਗੁਜਰ ਹੁੰਦਾ ਸੀ ਔਰ ਉਸ ਉਹਨਾਂ ਦੀ ਕਿਵੇਂ ਬਾਹ ਫੜੋਗੇ ਕੰਪਨਸੇਸ਼ਨ ਕੀ ਦਿਓਗੇ ਮੈਂ ਤਾਂ ਸਵੇਰੇ ਮੰਗ ਕੀਤੀ ਆ ਮੈਂ ਕੰਪਨਸੇਸ਼ਨ ਦਿਓ 25 ਲੱਖ ਔਰ ਮੈਂ ਕਿਉਂ ਕੀਤੀ ਆ ਮੈਂ ਤੁਹਾਨੂੰ ਇਹ ਦੱਸ ਦਿਆਂ 11000 ਕਰੋੜ ਰੈਵਨਿਊ ਇੱਕਮਾਰ ਰਿਹਾ ਜੀ ਸ਼ਰਾਬ ਤੋਂ ਆਮਦਨ ਇਹਨਾਂ ਦੀ 11000 ਕਰੋੜ ਤੇ ਜੇ 25-25 ਲੱਖ ਦੇ ਵੀ ਦਿੱਤਾ 15 ਜੀਆਂ ਦੇ ਪਰਿਵਾਰਾਂ ਨੂੰ ਤੇ ਇਹਨਾਂ ਦਾ 5 ਕਰੋੜ ਨਹੀਂ ਬਣਦਾ ਇਹਨਾਂ ਦਾ ਜਦ ਤੁਸੀਂ ਆਮਦਨ ਕਰ ਰਹੇ ਹੋ ਔਰ ਤੁਸੀਂ ਵੱਡੀ ਗੱਲ ਵੇਖੋ ਇੱਕ ਬੜੀ ਵੱਡੀ ਸਾਜ਼ਿਸ਼ ਚੱਲ ਰਹੀ ਹੈ ਅੰਮ੍ਰਿਤਸਰ ਜ਼ਿਲ੍ਹੇ 'ਚ ਇਹ ਨਜਾਇਜ਼ ਸ਼ਰਾਬ ਵੇਚ ਕਿਉਂ ਰਹੀ ਹੈ ਕਿਉਂਕਿ ਨਹੀਂ ਮਜਬੂਰੀ ਕਿਉਂ ਕਿਉਂਕਿ ਐਮ ਆਰ ਪੀ ਤੇ ਜਿਹੜੇ ਸ਼ਰਾਬ ਵੇਚ ਰਹੇ ਸੀ ਉਹਨਾਂ ਨੂੰ ਤਾਂ ਤੁਸੀਂ ਬੰਦ ਕਰਾ ਰਹੇ ਹੋ ਰਿਟੇਲ ਪ੍ਰਾਈਸ ਤੇ ਔਰ ਤੁਸੀਂ ਜਿਹੜੇ ਪ੍ਰੋਫਿਟ ਕਮਾ ਰਹੇ ਸੀ ਜਿਹੜੇ ਇਹਨਾਂ ਦੇ ਆਮ ਆਦਮੀ ਪਾਰਟੀ ਨਾਲ ਰਲੇ ਆ ਉਹਨਾਂ ਦੇ 파ਟਨਰ ਨੇ ਸਾਰਾ ਹੀ ਪਰਦਾ ਫਾਸ਼ ਹੋਗਾ ਲੋਕ ਆਪ ਦੱਸਣਗੇ ਔਰ ਇਸੇ ਕਾਰਨ ਕਰਕੇ ਉਹ ਸ਼ਰਾਬ ਮਹਿੰਗੀ ਹੋ ਗਈ ਫਿਰ ਉਹ ਦੂਜੀ ਸ਼ਰਾਬ ਵੱਲ ਹੋ ਕੇ ਤੇ ਅੱਜ ਨੁਕਸਾਨ ਹੋਉਂਦੀ ਹੈ ਮੈਂ ਨੌਕਰੀ ਦੀ ਮੈਂ ਨੌਕਰੀ ਦੀ ਕੰਪਨਸੇਸ਼ਨ ਦੀ ਕਾਰਵਾਈ ਦੀ ਪਰਚੇ ਦਰਜ ਕਰਨ ਦੀ ਮੰਗ ਕਰਦਾ ਔਰ ਇਹਦੇ ਚ ਇਕੱਲਾ ਛੋਟੇ ਅਫਸਰਾ ਦੇ ਗਾਜ ਡਿੱਗਣ ਨਾਲ ਕੁਝ ਨਹੀਂ ਹੋਣਾ ਮਸਲਾ ਤਾਂ ਬਹੁਤ ਵੱਡੇ ਲੈਵਲ ਤੇ ਚੱਲ ਰਿਹਾ ਔਰ ਇਹ ਬੰਦਿਆ ਨੇ ਕੁਝ ਦਿਨ ਪਹਿਲਾਂ ਇਹ ਜਿਹੜੇ ਵੱਡੇ ਸ਼ਰਾਬ ਦੇ ਤਨਹਾਡ ठेकेदार ਨੇ ਇੱਕ ਪਾਰਟੀ ਸੀਐਮ ਸਾਹਿਬ ਨੇ ਦਿੱਤੀ ਸੀ ਉਹ ਫਾਰਮ ਤੇ ਬਾਗ ਜਿਹੜਾ ਫਾਰਮ ਹੈ ਚੰਡੀਗੜ੍ਹ ਤੋਂ ਬਾਹਰ ਸੁਰਜੀਤ ਬਾੜ ਉੱਥੇ ਵੀ ਕਈ ਪਹੁੰਚੇ ਸੀ ਸੋ ਬੜਾ ਕੁਝ ਹੈ ਪੋਲਿਟਿਕਸ ਨਹੀਂ ਇਹ ਆਪ ਇਨਕੁਆਇਰੀ ਕਰਨ ਸਚਾਈ ਸਾਹਮਣੇ ਲਿਆਣ ਕਾਰਵਾਈ ਕਰਨ ਹਾਂ ਛੋਟੇ ਮੋਟੇ ਬੰਦਿਆ ਕਰਿੰਦਿਆਂ ਤੇ ਫੜਕਿਆ ਕਾਰਵਾਈ ਕਰਤੀ ਐ ਮੋਟਾਂ ਲਈ ਸਿੱਧੇ ਤੌਰ ਤੇ ਕਿਹਨੂੰ ਜ਼ਿੰਮੇਵਾਰ ਸ਼ਿ루 ਮੰਨਦੇ ਹੋ ਸਰਕਾਰ ਨੂੰ ਐਕਸਾਈਜ਼ ਮਿਨਿਸਟਰ ਦਾ ਐਕਸਾਈਜ਼ ਮਿਨਿਸਟਰ ਨੂੰ ਅਸਤੀਫਾ ਦੇਣਾ ਚਾਹੀਦਾ ਜੀ ਇਮੀਡੀਏਟਲੀ ਔਰ ਪੁਲਿਸ ਦਾ ਟੋਟਲ ਫੇਲਿਅਰ ਐ ਕਿਉਂਕਿ ਪੁਲਿਸ ਔਰ ਐਕਸਾਈਜ਼ ਅਫੀਸ਼ਰਲ एटीसी डीजीपी ਸਾਰਕ ਇਥੋਂ ਦੇ ਆਲਾ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਕਿਉਂਕਿ ਇਹ ਤਾਂ ਰੋਜ਼ ਰੋਲਾ ਪਾਉਂਦੇ ਡੀਜੀਪੀ ਸਾਹਿਬ ਰੋਜ਼ ਲਾਈਵ ਹੁੰਦੇ ਆ ਕਿੰਨਾ ਚਾ ਖਤਮ ਹੋ ਜਾਣਾ ਫਲਾਣਾ ਹੋ ਜਾਣਾ ਢੀਂਗ ਹੋ ਜਾਣਾ ਮੈਂ ਪੁੱਛਣਾ ਚਾਹੁੰਦਾ ਕੀ ਹੋਇਆ ਫਿਰ ਭਾਈ ਸੋ ਅਸਰ پولیس ਆਪਣੀ ਪਛਤਾ ਪੜ ਰਹੀ ਕਿ ਰਾਤ ਨੂੰ 6 ਸੀ ਦੋ ਜੇ ਮੇਰੇ ਕੋਲ ਪਤਾ ਲੱਗਿਆ ਜਿਹੜੇ ਜਿਹੜੇ 7-8 ਬੰਦੇ ਤੁਹਾਡੇ ਅੱਖਾਂ 'ਚ ਘੱਟਾ ਪਾਉਣ ਰਿਹਾ ਅਸਲ ਉਹ ਬੰਦੇ ਹੀ ਨਹੀਂ ਆ ਜੀ ਸਰ ਤੁਹਾਡਾ ਅਸਲ ਬੰਦੇ ਹੋਰ ਤੁਹਾਡਾ ਹਲਕਾ ਤੁਹਾਨੂੰ ਪਹਿਲਾਂ ਪਤਾ ਸੀਗਾ ਇਹ ਕੰਮ ਇੱਥੇ ਹੋ ਰਿਹਾ ਜੀ ਕੱਲ ਤਾਂ ਰੌਲਾ ਪਿਆ ਸੀ ਦੀ ਪ੍ਰਸ਼ਾਸਨ ਦੱਪ ਰਹੀ ਜੀ ਮੇਰੇ ਕੋਲ ਕੋਈ ਪ੍ਰੂਫ ਨਹੀਂ ਸੀ ਕਿਉਂਕਿ ਇਹਨਾਂ ਨੇ ਸਸਕਾਰ ਕਰੀ ਨੀ ਸਰਾਬ ਇਹਨਾਂ ਨੂੰ ਪਤਾ ਸੀਗਾ ਤਰੰਤਰਾਂ ਦੀ ਘਟਨਾ ਤੇ ਹਲੇ ਤੱਕ ਇਨਸਾਫ ਨਹੀਂ ਹੋਇਆ ਲੱਗਦਾ ਕਿ ਇੱਥੇ ਵੀ ਇਨਸਾਫ